ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਵੀਡੀਓ ਨੂੰ ਐਂਡ ਤੱਕ ਦੇਖੋ ਜੋ ਤੁਹਾਡੇ ਤੱਕ ਪੂਰੀ ਜਾਣਕਾਰੀ ਪਹੁੰਚ ਸਕੇ। ਆਪਣੇ ਚੈਨਲ ਤੇ ਕਿਸੇ ਪ੍ਰਕਾਰ ਦੀ ਐਡ ਲਵਾਉਣ ਲਈ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ। ਅੱਜ ਤੁਹਾਡੇ ਲਈ ਗਿਆਰਾਂ ਫੁੱਟ ਲੰਬਾਈ ਵਾਲੀ ਟਰਾਲੀ ਜੈਕ ਵਾਲੀ ਲੈ ਕੇ ਆਏ ਆ, ਬਹੁਤ ਹੀ ਘੱਟ ਕੀਮਤ ਵਾਲੀ, ਪੂਰੀ ਚੰਗੀ ਹਾਲਤ ਦੀ ਟਰਾਲੀ ਆ ਵੀਰੋ। ਚੰਗੇ ਹੈਵੀ ਲੋਹੇ ਦੀ ਬਣੀ ਹੋਈ ਟਰਾਲੀ ਆ ਵੀਰੋ। ਜੇ ਆਪਾਂ ਇਹਦੇ ਵਜ਼ਨ ਦੀ ਗੱਲ ਕਰੀਏ, ਸੋਲਾਂ ਕੁਆਂਟਲ ਦੇ ਕਰੀਬ ਇਸ ਦਾ ਵਜ਼ਨ ਆ। ਟਰਾਲੀ ਦੇਖ ਸਕਦੇ ਹੋ, ਬਹੁਤ ਚੰਗੀ ਟਰਾਲੀ ਆ, ਬੇਦਾਗ ਟਾਇਰ ਨੇ, ਕੜੇ ਵਾਲੇ ਰਿਮ ਨੇ, ਜੈਕ ਵਾਲੀ ਟਰਾਲੀ ਆ, ਪੂਰਾ ਚੰਗਾ ਜੈਕ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਰਿਮ ਦੇਖ ਸਕਦੇ ਹੋ, ਚਾਰ ਇੰਚੀ ਹਿੱਸਾ ਵੀਰੋ। ਟਰਾਲੀ ਬਹੁਤ ਹੀ ਚੰਗੀ ਆ, ਰੰਗ ਪੇਂਟ ਬਿਲਕੁਲ ਤਾਜ਼ਾ ਕਰਿਆ ਗਿਆ, ਨਵਾਂ ਪੂਰਾ ਚੰਗਾ ਰੰਗ ਪੇਂਟ ਕਰਿਆ ਗਿਆ, ਕੋਈ ਫਰਸ਼ ਨਹੀਂ ਗਲੀ ਹੋਈ, ਬੇਦਾਗ ਟਾਇਰ ਨੇ, ਹਾਲਤ ਤੁਹਾਡੇ ਸਾਹਮਣੇ ਆ। ਗਾਡਰਾਂ ਤੇ ਬਣੀ ਹੋਈ ਵੀਰੋ ਇਹ ਟਰਾਲੀ ਆ, ਵਜਨ ਇਹਦਾ ਬਹੁਤ ਚੰਗਾ ਟਰਾਲੀ ਦਾ, ਡਾਲੇ ਤੋਂ ਕੋਈ ਵਿੰਗੀ ਨਹੀਂ ਟਰਾਲੀ, ਪੂਰਾ ਚੰਗਾ ਡਾਲਾ ਪਿਆ ਦੇਖ ਸਕਦੇ ਹੋ ਵੀਰੋ। ਥੱਲਿਓਂ ਗਾਡਰ ਪੂਰੇ ਚੰਗੇ ਨੇ, ਪੂਰਾ ਮਜ਼ਬੂਤੀ ਨਾਲ ਜੈਕ ਲਾਇਆ ਗਿਆ। ਜੇ ਆਪਾਂ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਛੇ ਇਕਿਆਲੀ ਤੇਰਾਂ ਪੰਜ ਸੌ ਤਿੰਨ ਮਾਲਕ ਵੀਰ ਦਾ ਫੋਨ ਨੰਬਰ ਆ ਵੀਰੋ। ਜਿਸ ਕਿਸੇ ਵੀਰ ਨੇ ਟਰਾਲੀ ਖਰੀਦਣੀ ਆ, ਇੱਕ ਵਾਰ ਜ਼ਰੂਰ ਕਾਲ ਕਰੇ। ਫਰਸ਼ ਦੁਬਾਰਾ ਫੇਰ ਦੇਖ ਲਓ ਵੀਰੋ, ਕਿਤੋਂ ਗਲੀ ਨਹੀਂ ਹੋਈ, ਬਹੁਤ ਚੰਗੀ ਟਰਾਲੀ ਹੈ ਵੀਰੋ। ਸਾਈਡਾਂ ਵਾਲੀ ਫਰਸ਼ ਬਹੁਤ ਚੰਗੀ ਆ, ਥੱਲਿਓਂ ਥੋੜ੍ਹੀ ਥੋੜ੍ਹੀ ਕੰਨੀ ਲੱਗੀ ਹੋਈ ਆ, ਦੇਖ ਸਕਦੇ ਹੋ। ਟਰਾਲੀ ਹੁੱਕ ਦੀ ਬਹੁਤ ਚੰਗੀ ਵੀਰੋ ਟਰਾਲੀ, ਟਾਟਾ ਦੇ ਗਾਡਰ ਲੱਗੇ ਹੋਏ ਨੇ ਪੂਰੇ ਹੈਵੀ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨੀਓ ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਰੱਖੀ ਗਈ ਹੈ, ਕੋਈ ਪੱਕਾ ਰੇਟ ਨਹੀਂ। ਇਸ ਰੇਟ ਵਿੱਚੋਂ ਵੀ ਵੀਰ ਤੁਹਾਡਾ ਪੂਰਾ ਮਾਣ ਤਾਣ ਕਰ ਦੇਣਗੇ। ਜਿਸ ਕਿਸੇ ਵੀਰ ਨੇ ਟਰਾਲੀ ਖਰੀਦਣੀ ਆ, ਵੀਰ ਨਾਲ ਇੱਕ ਵਾਰ ਜ਼ਰੂਰ ਕਾਲ ਕਰੇ। ਦੁਬਾਰਾ ਨੰਬਰ ਫੇਰ ਦੱਸ ਦਿੰਦੇ ਆ, ਚੁਰਾਨਵੇਂ ਛੇ ਇਕਿਆਲੀ ਤੇਰਾਂ ਪੰਜ ਸੌ ਤਿੰਨ। ਪੂਰੇ ਚੰਗੇ ਹੈਵੀ ਗਾਡਰ ਲੱਗੇ ਹੋਏ ਨੇ, ਪੂਰੀ ਵਧੀਆ ਟਰਾਲੀ ਆ ਵੀਰੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਨਵੀਆਂ ਵੀਡੀਓ ਲੈ ਕੇ ਆਉਂਦੇ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਵੀਰੋ। ਆਪਣੇ ਚੈਨਲ ਤੇ ਕਿਸੇ ਪ੍ਰਕਾਰ ਦੀ ਐਡ ਲਵਾਉਣ ਲਈ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਾਂਗੇ ਜੋ ਤੁਹਾ।